ਪ੍ਰਧਾਨ ਜੀ, ਕੱਲ੍ਹ ਜਿਹੜਾ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੋਇਆ, ਹਾਈ ਕੋਰਟ ਨੇ ਜਿਹੜੇ ਸੈਲਾਨੀ ਨੇ, ਉਹਨਾਂ ਦੀ ਮੌਤ ਹੋਈ ਹੈ।
ਬਹੁਤ ਦੁੱਖ ਦੀ ਗੱਲ ਆ। ਪਹਿਲੀ ਗੱਲ ਇਹ ਕਿ ਜਿਹੜੇ ਉੱਥੇ ਆਤੰਕੀ ਹਮਲੇ ਦੇ ਵਿੱਚ ਜਿਹੜੇ ਵੀ ਜਿਨ੍ਹਾਂ ਦੀ ਮੌਤ ਹੋਈ ਹੈ ਤੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਸਾਡੀ ਪੂਰੀ ਹਮਦਰਦੀ ਹੈ। ਪਰ ਮੈਂ ਇੱਕ ਗੱਲ ਦੇਖਦਾ ਕਿ ਇਹ ਜਿਹੜਾ ਦਿਨ ਪ੍ਰਤੀ ਦਿਨ ਇਹ ਹਮਲੇ ਨਿੱਤ ਜਿਹੜੇ ਹੈਗੇ ਆ, ਇਹ ਭਾਰਤ ਦੇ ਉੱਤੇ ਹੁੰਦੇ ਹੈਗੇ ਆ, ਪਰ ਇਹ ਇੱਕ ਅਲੱਗ ਕਿਸਮ ਤੋਂ ਹੋਇਆ। ਕਾਰਨ ਇਹ ਆ ਕਿ ਇੱਕ ਪਰਟੀਕੂਲਰ ਕਮਿਊਨਿਟੀ ਤੇ, ਹਿੰਦੂ ਕਮਿਊਨਿਟੀ ਤੇ ਜਿਹੜਾ ਇਹ ਵਾਰ ਕੀਤਾ ਗਿਆ, ਮਿੱਥ ਕੇ ਕੀਤਾ ਗਿਆ, ਪੁੱਛ ਪੁੱਛ ਕੇ ਕੀਤਾ ਗਿਆ ਕਿ ਤੁਸੀਂ ਇਸ ਕਮਿਊਨਿਟੀ ਦੇ ਨਾਲ ਬਿਲੋਂਗ ਕਰਦੇ ਆ, ਤੇ ਨਾਲ ਦੀ ਨਾਲ ਉਹਨਾਂ ਨੂੰ ਸ਼ੂਟ ਕੀਤਾ ਗਿਆ। ਤਾਂ ਮੈਂ ਇਹ ਸੋਚਦਾ ਕਿ ਪੂਰੇ ਦੇਸ਼ ਤੇ ਹਮਲਾ ਇਹ, ਇਕੱਲਾ ਉਹਨਾਂ ਪਰਿਵਾਰਾਂ ਤੇ ਨਹੀਂ, ਪੂਰੇ ਦੇਸ਼ ਤੇ ਹਮਲਾ। ਤੇ ਪ੍ਰਧਾਨ ਮੰਤਰੀ ਸਾਹਿਬ ਵੀ ਆਪਣਾ ਜਿਹੜਾ ਵਿਦੇਸ਼ ਦਾ ਦੌਰਾ ਛੱਡ ਕੇ ਉਹ ਵਾਪਸ ਪਰਤੇ ਆ। ਤਾਂ ਮੈਂ ਇਹ ਕਹਿ ਸਕਦਾ ਕਿ ਉਹਨਾਂ ਲੋਕਾਂ ਨਾਲ ਸਖਤੀ ਨਾਲ ਜਿਹੜਾ ਹੈ ਉਹ ਨਿਬੜਨਾ ਚਾਹੀਦਾ ਅਤੇ ਉਹਨਾਂ ਨੂੰ ਐਸਾ ਜਵਾਬ ਦੇਣਾ ਚਾਹੀਦਾ ਕਿ ਭਵਿੱਖ ਦੇ ਅੰਦਰ ਐਸਾ ਕੁਛ ਨਾ ਵਾਪਰੇ। ਤੇ ਵਾਰ-ਵਾਰ ਜਿਹੜੇ ਬੰਦੇ ਪਾਕਿਸਤਾਨ ਦੇ ਵਿੱਚ ਬੈਠ ਕੇ ਉਹ ਇਸ ਦੇਸ਼ ਦੇ ਲੋਕਾਂ ਨੂੰ ਚੈਲੰਜ ਕਰਦੇ ਆ, ਤਾਂ ਉਹਨਾਂ ਨੂੰ ਸਮਝ ਲੈਣਾ ਚਾਹੀਦਾ ਕਿ ਭਾਰਤ ਸਾਰਾ ਯੂਨਾਈਟ ਆ ਅਜਿਹੇ ਮਾਮਲਿਆਂ ਦੇ ਉੱਤੇ। ਕੋਈ ਇਹ ਨਹੀਂ ਹੋਣਾ ਚਾਹੀਦਾ ਕਿ ਇਹ ਕੋਈ ਵੱਖ-ਵੱਖ, ਠੀਕ ਹੈ, ਸਾਡੀਆਂ ਰਾਜਨੀਤਿਕ ਵਖਰੇਵੇਂ ਹੋ ਸਕਦੇ ਆ, ਪਰ ਜਿੱਥੇ ਤੱਕ ਦੇਸ਼ ਦੀ ਸੁਰੱਖਿਆ ਦਾ ਮਾਮਲਾ, ਦੇਸ਼ ਦੇ ਲੋਕਾਂ ਦਾ ਮਾਮਲਾ, ਇਹਦੇ ਲਈ ਸਾਰੇ ਹੀ ਜਿਹੜਾ ਹੈਗਾ ਇਕਮੁੱਠ ਹੋ ਕੇ ਇਹਨਾਂ ਨੂੰ ਮੂੰਹ ਤੋੜਵਾਂ ਜਿਹੜਾ ਜਵਾਬ ਆ ਦੇ ਸਕਦੇ ਆ ਤੇ ਦੇ
ਪ੍ਰਧਾਨ ਸਾਹਿਬ ਦੀ ਫੋਟੋ ਇੱਕ ਵਾਇਰਲ ਹੋਈ ਹੈ, ਕਿੰਨੀ ਦਰਦਨਾਕ ਫੋਟੋ ਹੈ।
ਨਹੀਂ, ਕਹਿੰਦੇ ਆ ਵੀ ਲੁੰਦਰੇ ਖੜੇ ਹੁੰਦੇ ਹੈਗੇ ਆ ਜੀ। ਤੇ ਇੰਨਾ ਮਤਲਬ ਕਹਿਣ ਦਾ ਉਹ ਭਾਵੁਕਤਾ ਵਾਲੀ ਜਿਹੜੀ ਹੈਗੀ ਆ, ਜਦੋਂ ਸਵੇਰੇ ਮੈਂ ਵੀ ਦੇਖ ਰਿਹਾ ਸੀਗਾ ਤਾਂ ਮੇਰੇ ਵੀ ਮਨ ਨੂੰ ਬੜਾ ਠੇਸ ਪਹੁੰਚੀ ਆ। ਤੇ ਅਤੇ ਇੱਥੇ ਦੇ ਮੀਡੀਆ ਨੇ ਵੀ ਉਹ ਸਭ ਤੋਂ ਜ਼ਿਆਦਾ ਜਿਹੜੀ ਹਾਈਲਾਈਟ ਵੀ ਕੀਤੀ ਹੈ, ਕਰਨੀ ਵੀ ਚਾਹੀਦੀ ਸੀ। ਤਾਂ ਮੇਰਾ ਖਿਆਲ ਹੈ ਵੀ ਹਰ ਭਾਰਤੀ ਨੂੰ ਇਸ ਗੱਲ ਤੇ ਬਹੁਤ ਵੱਡੀ ਤਕਲੀਫ ਹੈ। ਸੋ ਮੈਂ ਇਹੀ ਕਹਾਂਗਾ ਕਿ ਜਿੱਥੇ ਉਹ ਸਾਰੇ ਜਿਨ੍ਹਾਂ ਦੇ ਵਿਅਕਤੀ ਵੀ ਜਿਹੜੇ ਸੰਸਾਰ ਤੋਂ ਚਲੇ ਗਏ ਆ, ਤੇ ਉਹਨਾਂ ਦੀ ਪਰਮਾਤਮਾ ਦੇ ਕੋਲ ਆਤਮਾ ਦੀ ਸ਼ਾਂਤੀ ਲਈ ਅਸੀਂ ਵੀ ਉਹਨਾਂ ਦੇ ਕੋਲ ਅਰਦਾਸ ਕਰਦੇ ਹਾਂ। ਤੇ ਪਰ ਜਿੱਥੇ ਤੱਕ ਫੇਰ ਮੈਂ ਇਹ ਕਹਿਣਾ ਹੈਗਾ ਕਿ ਦੇਸ਼ ਦੀ ਸੁਰੱਖਿਆ ਨਾਲ ਜੁੜਿਆ ਹੋਇਆ, ਹਰ ਭਾਰਤੀ ਦੇ ਨਾਲ ਜੁੜਿਆ ਹੋਇਆ ਮਾਮਲਾ, ਤੇ ਇਕਮੁੱਠ ਹੋ ਕੇ ਸਾਨੂੰ ਇਹਨਾਂ ਦਾ ਜਵਾਬ ਜਿਹੜਾ ਹੈਗਾ ਉਹ ਦੇਣਾ ਪੈਂਦਾ।
ਇਹ ਮੀਡੀਆ ਖਬਰਾਂ ਤੋਂ ਪਤਾ ਲੱਗਿਆ ਜੀ ਕਿ ਉਹ ਮੈਰਿਜ ਹੋਈ ਤੇ 2-4 ਦਿਨ ਹੋਏ, ਪਰ ਉਹ ਲੇਡੀ ਵਾਸਤੇ ਤਾਂ ਸਾਰਾ ਸਾਰਾ ਸੰਸਾਰ ਉੱਤੇ।
ਉਹ ਤਾਂ ਆਪਾਂ ਦੇਖ ਹੀ ਰਹੇ ਹਾਂ ਕਿ ਉਹਦਾ ਚੂੜਾ ਪਾਇਆ ਹੋਇਆ ਉਹ, ਇਹ ਮਤਲਬ ਕਿ ਲਾਹ ਕੇ ਇੰਨਾ ਮਤਲਬ ਕਿ ਉਹ ਜਿਸ ਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਆਪਣੇ ਹਸਬੈਂਡ ਦੀ ਬੋਡੀ ਦੇ ਕੋਲ ਇੱਕ ਸਟੈਚੂ ਬਣ ਕੇ ਬੈਠੀ ਹੈਗੀ ਆ। ਉਹ ਹੁੰਦਾ ਵੀ ਹੈ, ਦੇਖੋ ਜੀ, ਇਹ ਦੁੱਖ ਤਾਂ ਹੁੰਦਾ ਹੀ ਹੈਗਾ, ਕਿਉਂਕਿ ਅਸੀਂ ਤਾਂ ਆਪਣੇ ਸਾਹਮਣੇ ਆਪਣੇ ਕਿਸੇ ਪਰਿਵਾਰ ਦੇ ਮੈਂਬਰ ਨੂੰ ਟੀਕਾ ਨਹੀਂ ਲਵਾ ਸਕਦੇ ਕਿ ਤਕਲੀਫ ਹੁੰਦੀ ਹੈ ਬਹੁਤ। ਤਾਂ ਉਹਦਾ ਸੰਸਾਰ ਹੀ ਮੈਂ ਕਹਿੰਦਾ ਵੀ ਉੱਜੜ ਗਿਆ ਉਹਦਾ ਲੜਕੀ ਦਾ, ਤੇ ਸਾਰੇ ਭਾਰਤੀਆਂ ਦਾ ਉਹਦੇ ਨਾਲ ਪੂਰੀ ਹਮਦਰਦੀ ਹੈ। ਸਾਡੀ ਆਪਣੀ ਬੱਚੀ ਹੈ ਉਹ ਤੇ ਸਾਡੀ ਬੇਟੀ ਹੈ, ਤੇ ਉਹਦੇ ਨਾਲ ਅਸੀਂ ਪੂਰਾ ਡਟ ਕੇ।
ਕੀ ਲੱਗਦਾ ਜੀ ਸਾਡੇ ਦੇਸ਼ ਨੂੰ ਇਹਦਾ ਵੀ ਜਿਹੜਾ ਵੀ ਇਹਦੇ ਲਈ ਜ਼ਿੰਮੇਵਾਰ ਹੈ, ਉਹਦਾ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਜੀ?
ਉਹਦਾ ਆਲਰੇਡੀ ਜਿਹੜੀ ਹੈਗੀ ਹੈ ਸਰਕਾਰ ਐਕਸ਼ਨ ਦੇ ਵਿੱਚ ਹੈ, ਔਰ ਮੈਨੂੰ ਪੂਰਾ ਯਕੀਨ ਹੈ ਕਿ ਜਿਹੜੀ ਭਾਰਤ ਸਰਕਾਰ ਹੈ, ਉਹਨਾਂ ਤੇ ਬਹੁਤ ਵੱਡੀ ਜਿਹੜੀ ਜਵਾਬੀ ਕਾਰਵਾਈ ਉਹ ਕਰਨਗੇ ਜਵਾਬ ਦੇ। Thank you.